ਇਸ ਕਾਲਜ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾਣਾ, ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਦੀ ਨਗਰ ਪੰਚਾਇਤ ਨੂੰ, ਪਿੰਡ ਦੇ ਵਾਸੀਆਂ ਨੂੰ ਇਸ ਗੱਲੋਂ ਧੰਨਵਾਦ ਕਹਿਣਾ ਚਾਹੁੰਦਾ ਕਿ ਉਹਨਾਂ ਨੇ 15 ਏਕੜ ਜ਼ਮੀਨ ਜਿਹੜੀ ਆ ਉਹ ਇਸ ਪੁੰਨ ਦੇ ਕੰਮ ਵਾਸਤੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਕਿਹਾ ਜਾਂਦਾ ਹੈ, ਤਾਂ ਇਸ ਵਿੱਦਿਆ ਦੇ ਦਾਨ ਵਾਸਤੇ ਉਹਨਾਂ ਨੇ 15 ਏਕੜ ਜ਼ਮੀਨ ਦਾਨ ਕੀਤੀ ਹੈ। ਤਾਂ ਫਿਰ ਅਸੀਂ 15 ਕਰੋੜ ਰੁਪਈਆ ਕੈਬਨਿਟ ਦੇ ਵਿੱਚ ਪਾਸ ਕਰਕੇ ਤੇ ਕਾਲਜ ਜਿਹੜਾ ਉਹਨੂੰ ਪ੍ਰਵਾਨਗੀ ਦਿੱਤੀ ਹੈ। ਜਿਸ ਤਰ੍ਹਾਂ ਦੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਇਸੇ ਤਰ੍ਹਾਂ ਦੀ ਬਣੂਗਾ, ਇੱਕ ਵੀ ਸ਼ੀਸ਼ਾ ਜਾਂ ਇੱਕ ਵੀ ਇੱਟ ਇੱਧਰ ਉੱਧਰ ਨਹੀਂ ਹੋਊਗੀ। ਇਹਦੇ ਨਾਲ ਬਾਰਡਰ ਦੇ ਘੱਟੋ ਘੱਟ 40 ਤੋਂ 50 ਪਿੰਡਾਂ ਨੂੰ ਫਾਇਦਾ ਹੋਊਗਾ। ਮੈਨੂੰ ਬੱਚੇ ਮਿਲੇ ਜਿਨ੍ਹਾਂ ਨੇ ਇਸ ਕਾਲਜ ਦੇ ਵਿੱਚ ਪਹਿਲੀ ਵਾਰ ਐਡਮਿਸ਼ਨ ਲੈਣੀ ਹੈ। ਜ਼ਿਆਦਾਤਰ ਬੱਚੀਆਂ ਸੀ ਉਹਦੇ 'ਚ, ਸਾਡੀਆਂ ਧੀਆਂ ਸੀ, ਸਾਡੀਆਂ ਭੈਣਾਂ ਸੀ, ਕਿਉਂਕਿ ਬੱਚੇ ਦੇ ਮਨ 'ਚ ਹੁੰਦਾ ਹੈ ਕਿ ਮੈਂ ਪੜ੍ਹਾਂ, ਮੈਂ ਅਸਮਾਨੀ ਉਡਾਰੀਆਂ ਮਾਰਾਂ, ਪਰ ਜਦੋਂ ਵਿੱਦਿਅਕ ਸੰਸਥਾਵਾਂ ਨਹੀਂ ਹੁੰਦੀਆਂ ਇਲਾਕੇ 'ਚ ਤਾਂ ਮਾਪੇ ਹਟਾ ਲੈਂਦੇ, ਹੁਸ਼ਿਆਰ ਬੱਚਿਆਂ ਨੂੰ ਵੀ ਹਟਾ ਲੈਂਦੇ ਆ ਸਕੂਲੋਂ, ਕਿਉਂਕਿ ਕਿਤੇ ਬਾਹਰ ਜਾਣ ਦਾ ਜਾਂ ਕੋਈ ਸਾਧਨ ਨਾ ਹੋਣ ਕਰਕੇ ਮਾਪੇ ਕਹਿੰਦੇ ਵੀ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਮਾਹੌਲ ਠੀਕ ਨਹੀਂ ਹੈਗਾ। ਮੈਂ ਪਾਰਲੀਮੈਂਟ ਦੇ ਵਿੱਚ ਵੀ ਜਦੋਂ ਮੈਂ ਐਮਪੀ ਹੁੰਦਾ ਸੀ ਉਦੋਂ ਵੀ ਇਹ ਗੱਲ ਬੋਲੀ ਸੀ ਕਿ ਬਹੁਤ ਸਾਰੇ ਸਕੂਲ ਜਿਹੜੇ ਨੇ ਉਹ ਇਸ ਕਰਕੇ ਖਾਲੀ ਰਹਿ ਜਾਂਦੇ ਆ ਕਿਉਂਕਿ ਉਹ ਥੋੜ੍ਹਾ ਜਿਹਾ ਦੂਰ ਨੇ ਤੇ ਸਾਡੇ ਸਟੂਡੈਂਟ ਜਿਹੜੇ ਨੇ ਉਹਨਾਂ ਨੂੰ ਮਾਪੇ ਭੇਜਣ ਤੋਂ, ਖਾਸ ਤੌਰ ਤੇ ਬੱਚੀਆਂ ਨੂੰ ਭੇਜਣ ਤੋਂ ਥੋੜ੍ਹਾ ਜਿਹਾ ਕਤਰਾਉਂਦੇ ਆ। ਸੋ ਅੱਜ ਮੈਨੂੰ ਉਹਨਾਂ ਬੱਚੀਆਂ ਨੇ ਫੁੱਲ ਦਿੱਤੇ, ਅੱਜ ਉਹਨਾਂ ਬੱਚਿਆਂ ਨੇ ਆਪਣੇ ਹੱਥੀਂ ਬਣਾ ਕੇ ਪੇਂਟਿੰਗਸ ਦਿੱਤੀਆਂ, ਮੈਨੂੰ ਬੜਾ ਚੰਗਾ ਲੱਗਿਆ। ਮੈਂ ਦੇਖ ਸਕਦਾ ਸੀ ਉਹਨਾਂ ਦੀਆਂ ਅੱਖਾਂ 'ਚ। ਅਸੀਂ ਪੁੱਛਿਆ ਤਿੰਨ ਚਾਰ ਨੂੰ ਕਿ ਕੀ ਬਣਨਾ ਹੈ, ਕਿਸੇ ਨੇ ਕਿਹਾ ਮੈਂ IPS ਅਫਸਰ ਬਣਨਾ ਹੈ, ਕਿਸੇ ਨੇ ਕਿਹਾ ਮੈਂ ਡਾਕਟਰ ਬਣਨਾ ਹੈ, ਕਿਸੇ ਨੇ ਕਿਹਾ ਮੈਂ ਵਕੀਲ ਬਣਨਾ ਹੈ। ਔਰ ਮੈਂ ਦੇਖ ਸਕਦਾ ਸੀ ਉਹਨਾਂ ਦੀਆਂ ਅੱਖਾਂ 'ਚ ਉਹ ਅਹੁਦੇ ਜਿਹੜੇ ਸੀ ਉਹ ਜਨੂੰਨ ਨਾਲ ਭਰੇ ਹੋਏ ਸੀ। ਇਸੇ ਇਲਾਕੇ ਦੀਆਂ ਕੁੜੀਆਂ, ਇਸ ਇਲਾਕੇ ਦੇ ਮੁੰਡੇ ਪੜ੍ਹ ਲਿਖ ਕੇ ਜੱਜ ਬਣਨਗੇ, SSP ਬਣਨਗੇ, ਅਫਸਰ ਬਣਨਗੇ, ਵੱਡੇ ਅਫਸਰ ਬਣਨਗੇ, ਮੇਰਾ ਯਕੀਨ ਹੈ। ਅਸੀਂ ਵਾਅਦਾ ਕੀਤਾ ਸੀਗਾ ਕਿ ਆਪਾਂ ਗਲੀਆਂ ਨਾਲੀਆਂ ਭਾਵੇਂ ਲੇਟ ਬਣਾ ਲਾਂਗੇ, ਪਹਿਲਾਂ ਸਕੂਲ ਠੀਕ ਕਰ ਲਈਏ, ਕਾਲਜ ਠੀਕ ਕਰ ਲਈਏ, ਕੌਮ ਬਣਾ ਲਈਏ। ਪਹਿਲਾਂ ਪੜ੍ਹੀ ਲਿਖੀ ਕੌਮ ਬਣ ਜੇ, ਉਹ ਆਪ ਹੀ ਗਲੀਆਂ ਨਾਲੀਆਂ ਆਪ ਹੀ ਬਣਾ ਦੇਣਗੇ। ਉਹ ਤਾਂ ਬਾਅਦ ਚ ਜਦੋਂ ਅਫਸਰ ਲੱਗ ਗਏ, ਤੁਸੀਂ ਦੇਖਿਓ ਕਦੇ, ਸ਼ਾਇਦ ਤੁਹਾਡੇ ਵੀ ਇਲਾਕੇ 'ਚ ਹੋਵੇ ਕਿ ਤੁਹਾਡੇ ਇਲਾਕੇ ਦਾ ਕੋਈ ਬੰਦਾ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਿਆ, ਕਿਤੇ ਡੀਸੀ ਲੱਗ ਗਿਆ ਜਾਂ ਕੋਈ ਫੌਜ ਦੇ ਵਿੱਚ ਹੋ ਗਿਆ, ਉਹਦੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਦੋਂ ਮੈਂ ਥੋੜ੍ਹਾ ਜਿਹਾ ਹੱਥ ਸੌਖਾ ਹੋ ਗਿਆ ਮੇਰਾ ਪੈਸਿਆਂ ਵਾਲੇ ਪਾਸਿਓਂ, ਮੈਂ ਯਾਰ ਪਿੰਡ ਪੈਸੇ ਲਾਉਣੇ ਨੇ। ਉਹ ਪਿੰਡ ਨੂੰ ਅਡਾਪਟ ਕਰ ਲੈਂਦਾ, ਪਿੰਡ ਦੇ ਸਕੂਲ 'ਚ ਕਮਰੇ ਪਵਾ ਦਿੰਦਾ, ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਵੀ ਕਰਾ ਦਿੰਦਾ। ਉਹ ਪਿੰਡ ਵਾਲਿਆਂ ਨੂੰ ਪੁੱਛਦਾ ਹੋਰ ਕੀ ਚਾਹੀਦਾ, ਪਾਰਕ ਵੀ ਲਵਾ ਦਿੰਦਾ, ਉਹ ਜਿੰਮ ਵੀ ਬਣਾ ਦਿੰਦਾ, ਕਿਉਂਕਿ ਉਹਨੂੰ ਇਹ ਲੱਗਦਾ ਮੈਂ ਆਪਣੇ ਪਿੰਡ ਲਈ ਕੁਝ ਕਰਾਂ ਤੇ ਪਿੰਡ ਦੇ ਲੋਕ ਕਹਿਣ ਯਾਰ ਹਾਂ ਸਾਡੇ ਪਿੰਡ ਦਾ ਜੰਮਪਲ ਇੱਕ ਬੰਦਾ ਅਫਸਰ ਬਣਿਆ। ਸੋ ਜੇ ਆਪਾਂ ਬੱਚਿਆਂ ਨੂੰ ਪੜ੍ਹਾ ਦਈਏ, ਇਹਦੇ ਨਾਲ ਬਹੁਤ ਕੰਮ ਸੌਖੇ ਹੋ ਜਾਣਗੇ, ਸਰਕਾਰਾਂ ਦੇ ਕੰਮ ਵੀ ਸੌਖੇ ਹੋ ਜਾਣਗੇ। ਜੇ ਪੜ੍ਹੀ ਲਿਖਿਆ ਪਿੰਡ ਹੋਊਗਾ, ਉਹਨੂੰ ਸਾਰਾ ਕੁਝ ਪਤਾ ਹੋਊਗਾ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ, ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ, ਆਪਾਂ ਨੇ ਕੀ ਫੈਸਲਾ ਲੈਣਾ। ਜੇ ਸੋਚਣ ਲੱਗ ਗਏ ਆਪਾਂ, ਬਸ ਸੋਚ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਜੇ ਸੋਚਣ ਲੱਗੇ ਕਿ ਆਹ ਚੰਗਾ ਹੈ, ਆਹ ਮਾੜਾ ਹੈ ਭਾਈ, ਆਹ ਰਾਜਨੀਤੀ ਗਲਤ ਕਰਦਾ, ਆਹ ਚੰਗੀ ਕਰਦਾ, ਸੋਚ ਕੇ ਵੋਟ ਪਾਉਣ ਲੱਗ ਗਏ ਤਾਂ ਮਾੜੇ ਬੰਦੇ ਆਪੇ ਹਟ ਜਾਣਗੇ ਜੀ। ਰਾਜਨੀਤੀ ਦੇ ਵਿੱਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੇ ਬੰਦਿਆਂ ਦਾ ਕੰਮ ਹੈ। ਰਾਜਨੀਤੀ 'ਚ ਮਾੜੇ ਬੰਦੇ, ਬੇਈਮਾਨ ਬੰਦੇ ਜ਼ਿਆਦਾ ਇਸ ਕਰਕੇ ਨੇ ਕਿਉਂਕਿ ਇਮਾਨਦਾਰ ਬੰਦੇ ਰਾਜਨੀਤੀ 'ਚ ਆਉਣ ਦੀ ਕੋਸ਼ਿਸ਼ ਨਹੀਂ ਕਰਦੇ। ਛੱਡ ਪਰੇ ਯਾਰ, ਆਪਾਂ ਨੇ ਕੀ ਲੈਣਾ, ਇਹ ਤਾਂ ਯਾਰ ਹੋਰ ਹੀ ਤਰ੍ਹਾਂ ਦਾ। ਕਿਉਂ ਨਹੀਂ ਬਈ, ਚੰਗੇ ਬੰਦੇ ਆਉਣਗੇ, ਚੰਗੇ ਬੰਦੇ ਆਉਣਗੇ ਤਾਂ ਉਹ ਚੰਗਾ ਹੋ ਜਾਊਗਾ, ਉਹੀ ਕੰਮ ਚੰਗਾ ਹੋ ਜਾਊਗਾ। ਕੁਲਦੀਪ ਧਾਲੀਵਾਲ, ਮੈਨੂੰ ਪਤਾ ਅਮਰੀਕਾ ਦੇ ਵਿੱਚ ਇਹਨਾਂ ਦਾ ਪਾਸਪੋਰਟ ਬਣ ਗਿਆ, ਅਮਰੀਕਾ ਦਾ ਪਾਸਪੋਰਟ ਬਣ ਜੇ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ। ਪਰ ਜਦੋਂ ਇਹਨਾਂ ਨੂੰ ਮੈਂ ਕਿਹਾ ਵੀ ਆਪਾਂ ਦੇਸ਼ ਛੱਡਿਆ ਏ, ਆ ਜਾਓ ਉੱਥੇ ਚੱਲੀਏ, ਕਹਿੰਦੇ ਯਾਰ ਹੁਣ ਤਾਂ ਪਾਸਪੋਰਟ ਬਣ ਗਿਆ। ਮੈਂ ਕਿਹਾ ਜੀ ਪਾਸਪੋਰਟ ਵਾਪਸ ਵੀ ਹੋ ਸਕਦਾ ਹੈ। ਅਮਰੀਕਾ ਦਾ ਪਾਸਪੋਰਟ ਵਾਪਸ ਕੀਤਾ, ਸਾਲ ਤੋਂ ਸਵਾ ਸਾਲ ਲੱਗਦਾ ਦੁਬਾਰਾ ਭਾਰਤ ਦਾ ਰਾਜਨੀਤੀ ਬਣਨਾ, ਨਾਗਰਿਕ ਬਣਨ ਦਾ। ਤਾਂ ਇਹਨਾਂ ਨੇ ਆਪਣਾ ਪਾਸਪੋਰਟ ਦੇਤਾ ਤੇ ਦੁਬਾਰਾ ਭਾਰਤ ਦਾ ਪਾਸਪੋਰਟ ਲੈ ਲਿਆ, ਦੇਸ਼ ਦੇ ਨਾਗਰਿਕ ਬਣ ਗਏ। ਤੇ ਮੈਂ ਇਹਨਾਂ ਨੂੰ ਕਿਹਾ ਕਿ ਆਜੋ ਆਪਾਂ ਰਾਜਨੀਤੀ ਠੀਕ ਕਰਾਂਗੇ, ਤੁਸੀਂ ਮੇਰੀ ਗੱਲ ਮੰਨੋ। ਪਹਿਲਾਂ ਮੈਂ ਇਹਨਾਂ ਨਾਲ ਮੇਰੀ ਪੁਰਾਣੀ ਦੋਸਤੀ, ਜਦੋਂ ਤੋਂ ਇਹ ਜਗਦੇਵ ਕਲਾਂ 'ਚ ਹਾਸ਼ਮ ਸ਼ਾਹ ਯਾਦਗਾਰੀ ਮੇਲਾ ਕਰਾਉਂਦੇ ਹੁੰਦੇ ਸੀ, ਮੈਂ ਉਦੋਂ ਤੋਂ ਜਾਣਦਾ ਇਹਨਾਂ ਨੂੰ, ਬੜਾ ਕੰਮ ਇਹਨਾਂ ਨੇ ਕੀਤਾ ਹੋਇਆ। ਤੇ ਫਿਰ ਲੋਕ ਸਭਾ ਲੜੀ ਅੰਮ੍ਰਿਤਸਰ ਦੀ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਰਹਿ ਗਏ। ਫਿਰ 22 ਆ ਗਈ, ਅਜਨਾਲੇ ਤੋਂ ਲੜੇ, ਜਿੱਤ ਗਏ, ਮੰਤਰੀ ਬਣੇ। ਅੱਜ ਸਾਡੀ ਪਾਰਟੀ ਦੇ ਬਹੁਤ ਵੱਡੇ ਲੀਡਰਾਂ ਦੇ ਵਿੱਚ ਇਹਨਾਂ ਦਾ ਸ਼ੁਮਾਰ ਹੁੰਦਾ ਹੈ। ਤੇ ਅੱਜ ਉਹ ਇਸ ਗੱਲੋਂ ਹੀ ਖੁਸ਼ ਨੇ ਕਿ ਯਾਰ ਮੈਂ ਕੁਛ ਤਾਂ ਕਰਾਤਾ ਦੇਸ਼ ਦਾ, ਕਿ ਯਾਰ ਮੈਂ ਕਾਲਜ ਬਣਾਤੇ ਆਪਦੇ ਹਲਕੇ 'ਚ, ਜਿੱਥੇ ਕਈ ਸਾਲਾਂ ਤੋਂ ਮੰਗ ਸੀਗੀ, ਤੇ ਆ ਜਿਹੜੀ ਤਾਰ ਦੀ ਜ਼ਮੀਨ ਵਾਲਾ ਮਸਲਾ ਹੈ ਇਹ ਵੀ ਹੱਲ ਹੋ ਜਾਊਗਾ। ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਉਹਨਾਂ ਪਿੰਡਾਂ ਦਾ ਜਿਨ੍ਹਾਂ ਨੇ ਮਿੱਟੀ ਦਿੱਤੀ ਹੈ। ਉਹ ਕਹਿੰਦੇ ਵੀ ਮਿੱਟੀ ਇਹ ਪਹਿਲਾਂ ਸਾਡੀ ਨਹੀਂ ਸੀ, ਇਸ ਮਿੱਟੀ ਵਾਸਤੇ ਸਾਨੂੰ ਤਲਾਸ਼ੀਆਂ ਸਾਡੀਆਂ ਹੁੰਦੀਆਂ ਸੀ, ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਦੱਸਿਆ। ਤੇ ਹੁਣ ਉਹ ਤਾਰ ਅੱਗੇ ਚਲੀ ਜਾਊਗੀ ਤੇ ਉਹ ਜਿਹੜੀ ਜ਼ਮੀਨ ਹੈ ਉਹ ਤਾਰ ਦੇ ਇੱਧਰਲੇ ਪਾਸੇ ਆ ਜਾਊਗੀ। ਮਨ ਮਰਜ਼ੀ ਨਾਲ ਖੇਤੀ ਕਰਾਂਗੇ, ਚਾਹੇ ਜਿਹੜੀ ਮਰਜ਼ੀ ਫਸਲ ਬੀਜ ਲਿਓ। ਹੁਣ ਉਹਦੇ 'ਚ ਉਹ ਵੀ ਪਾਬੰਦੀਆਂ ਨੇ ਕਿ ਤੁਸੀਂ ਉੱਚੀ ਫਸਲ ਨਹੀਂ ਬੀਜ ਸਕਦੇ ਜਿਹ 'ਚ ਬੰਦਾ ਲੁਕ ਸਕਦਾ ਹੋਵੇ। ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ, ਮੱਕੀ ਨਹੀਂ ਬੀਜ ਸਕਦੇ। ਸੋ ਫੌਜ ਦੇ ਮੁਤਾਬਕ ਖੇਤੀ ਕਰਨੀ ਪੈਂਦੀ ਹੈ। ਚਲੋ ਫੌਜ ਵੀ ਆਪਣੀ ਜਗ੍ਹਾ ਤੇ ਆਪਣੀ ਡਿਊਟੀ ਕਰ ਰਹੀ ਹੈ, ਆਪਾਂ ਕੋਈ ਇਹ ਨਹੀਂ ਕਹਿੰਦੇ ਕਿ ਫੌਜ ਕੋਈ ਧੱਕਾ ਕਰਦੀ ਹੈ। ਉਹ ਤਾਂ ਜੋ ਗ੍ਰਹਿ ਮੰਤਰਾਲੇ ਦੇ, ਜੋ ਦੇਸ਼ ਦੇ ਕਾਨੂੰਨ ਨੇ, ਉਹਦੇ ਮੁਤਾਬਕ ਹੀ ਫਾਲੋ ਕਰਨਾ ਪੈਂਦਾ। ਪਰ ਇਹ ਹੈ ਵੀ ਹਜ਼ਾਰਾਂ ਏਕੜ ਜ਼ਮੀਨ ਆਪਣੀ ਜਿਹੜੀ ਹੈ ਉਹ ਇੱਧਰਲੇ ਪਾਸੇ ਤਾਰ ਤੋਂ ਆ ਜਾਊਗੀ ਤੇ ਫਿਰ ਆਪਾਂ ਮਨ ਮਰਜ਼ੀ ਨਾਲ ਜਿੰਨੇ ਵਜੇ ਮਰਜ਼ੀ ਜਾ ਕੇ ਮੋਟਰ ਚਲਾਓ, ਜਿੰਨੇ ਵਜੇ ਮਰਜ਼ੀ ਜਾ ਕੇ ਕੰਮ ਕਾਰ ਕਰੋ। ਫੌਜ ਦਾ ਵੀ ਟਾਈਮ ਬਚੂਗਾ, ਤਲਾਸ਼ੀਆਂ ਵਾਲਾ ਜਾਂ ਨਾਲ ਜਾਣ ਵਾਲਾ ਉਹ ਵੀ ਕੰਮ ਬਚੂਗਾ। ਸੋ ਅਸੀਂ ਤਾਂ ਜਦੋਂ ਵੀ ਸਾਨੂੰ ਕੋਈ ਮਸਲਾ ਲੱਗਦਾ, ਭਾਵੇਂ ਉਹ ਇੱਧਰ ਦਾ ਮਸਲਾ ਹੈ, ਭਾਵੇਂ ਮਾਲਵੇ ਦਾ, ਭਾਵੇਂ ਮਾਝੇ ਦਾ, ਭਾਵੇਂ ਦੁਆਬੇ ਦਾ, ਅਸੀਂ ਤਾਂ ਚਾਹੁੰਦੇ ਪੰਜਾਬੀਆਂ ਦਾ ਮਸਲਾ ਹੈ। ਜੇ ਕਿਤੇ ਹੱਲ ਕਰਾਉਣ 'ਚ ਕਾਮਯਾਬ ਹੋ ਗਏ, ਚਾਰ ਬੰਦੇ ਯਾਦ ਕਰ ਲੈਣਗੇ ਬਾਅਦ 'ਚ। ਨਹੀਂ ਤਾਂ ਇੱਥੇ ਦੁਨੀਆ ਹੀ ਤੁਰ ਗਈ ਜੀ, ਕੌਣ ਯਾਦ ਕਰਦਾ ਇੱਥੇ? ਕੌਣ ਯਾਦ ਕਰਦਾ ਜੀ ਇੱਥੇ? ਆਪਦੇ ਘਰਦਿਆਂ ਨੂੰ ਨਹੀਂ ਪੁੱਛਦਾ ਕੋਈ ਅਗਲਾ। ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਉਹ ਜਿੰਨਾ ਪਿੱਛੇ ਪਾਪ ਕਮਾਏ, ਹੁਣ ਚੱਕੋ ਚੱਕੋ ਕਰਦੇ, ਦਿਨ ਛਿਪਣ ਨਹੀਂ ਦਿੰਦੇ ਜੀ। ਉਹ ਕਹਿੰਦੇ ਚੱਕੋ, ਕੋਈ ਗੱਲ ਨਹੀਂ, ਰਮਦਾਸ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਚੱਕੋ, ਰੋਟੀ ਖਾਣੀ ਹੈ ਜਵਾਕਾਂ ਨੇ, ਰੋਟੀ ਖਾਣੀ ਹੈ। ਜਿੰਨਾ ਪਿੱਛੇ ਪਾਪ ਕਮਾਉਂਦੇ ਰਹੇ, ਠੱਗੀਆਂ ਮਾਰਦੇ ਰਹੇ, ਉਹ ਤਾਂ ਘੰਟਾ ਨਹੀਂ ਰੱਖ ਕੇ ਰਾਜੀ। ਸੋ ਜੇ ਕਿਤੇ ਇਹ ਸਾਡੇ ਫਕੀਰਾਂ ਦੀ, ਸਾਡੇ ਸ਼ਾਇਰਾਂ ਦੀ, ਸਾਡੇ ਗੁਰੂਆਂ ਦੀ ਜਿਹੜੀ ਬਾਣੀ ਹੈ, ਭਗਤਾਂ ਦੀ, ਜੇ ਉਹਦੇ 'ਚ ਹੀ ਲਿਖਿਆ ਹੋਇਆ ਸਾਰਾ ਕੁਝ। ਸੋ ਆਪਾਂ ਇਹੀ ਹੈ ਵੀ ਇਹ ਚਾਰ ਚੰਗੇ ਕੰਮ ਕਰ ਲਾਂਗੇ, ਲੋਕ ਯਾਦ ਰੱਖ ਲੈਣਗੇ। ਨਹੀਂ ਤਾਂ ਇੱਥੋਂ ਬੜੇ ਆਏ ਸਿਕੰਦਰ ਹੋਰੀ ਆਏ ਦੁਨੀਆ ਜਿੱਤਣ, ਚਲੇ ਗਏ, ਤੁਰ ਗਏ, ਦੁਨੀਆ ਨੇ ਚੱਲੀ ਜਾਣਾ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਚੱਲੀ ਜਾਣਾ। ਸੋ ਇਸ ਕਰਕੇ ਅੱਜ ਇਸ ਕਾਲਜ ਦੀਆਂ ਤੁਹਾਡੇ ਇਲਾਕੇ ਨੂੰ, ਕਿਉਂਕਿ ਤੁਸੀਂ ਪਹਿਲਾਂ ਮੰਗ ਰੱਖੀ, ਪਹਿਲਾਂ ਤਾਂ ਤੁਹਾਡੇ ਦਿਮਾਗ 'ਚ ਹੋਊਗਾ, ਤੁਸੀਂ ਮੰਗ ਰੱਖੀ ਕਿ ਸਾਡੇ ਕਾਲਜ ਬਣਨਾ ਚਾਹੀਦਾ, ਇਲਾਕੇ ਦੀ ਮੰਗ ਹੋਣੀ। ਕਾਲਜ ਤਾਂ ਕਿਸੇ ਬੰਦੇ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਉਹਦਾ, ਇੱਕ ਬੰਦੇ ਨੂੰ ਤਾਂ। ਕਈ ਬੰਦੇ ਆਉਂਦੇ ਆ ਨਿੱਜੀ ਕੰਮ ਲੈ ਕੇ, ਮੇਰਾ ਪਟਵਾਰੀ ਕੋਲੇ ਆਹ ਕੰਮ ਹੈ ਜੀ, ਮੇਰਾ ਡੀਐਸਪੀ ਕੋਲੇ ਆਹ ਕੰਮ ਹੈ ਜੀ। ਕਈ ਬੰਦੇ ਆਉਂਦੇ ਆ ਪਿੰਡ ਦੇ ਕੰਮ ਲੈ ਕੇ, ਕਈ ਬੰਦੇ ਆਉਂਦੇ ਆ ਇਲਾਕੇ ਦੇ ਕੰਮ ਲੈ ਕੇ ਜੀ, ਇਲਾਕੇ ਨੂੰ ਫਾਇਦਾ ਹੋ ਜਾਊਗਾ ਵੀ ਆਹ ਤੁਸੀਂ ਕੰਮ ਕਰ ਦਿਓ। ਜਿਸ ਤਰ੍ਹਾਂ ਤੁਸੀਂ ਕਿਹਾ, ਇਹ ਐਗਰੀਮੈਂਟ ਦੇ ਵਿੱਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ, ਮੰਤਰੀ ਸਾਹਿਬ ਬੈਠੇ ਆ, ਇਹ ਲਿਖਣਾ ਕਿ ਇਸ ਪਿੰਡ ਦੇ ਬੱਚਿਆਂ ਨੂੰ ਸਪੈਸ਼ਲੀ, ਇਸ ਪਿੰਡ ਦੇ ਜਿਹੜੇ ਡੋਮਿਸਾਈਲ ਇਸ ਪਿੰਡ ਦੇ ਬੱਚੇ ਨੇ, ਉਹਨਾਂ ਦੀ ਪੜ੍ਹਾਈ ਵੀ ਮੁਫਤ ਕਰਾਉਣੀ ਆ, ਉਹਨਾਂ ਨੂੰ ਐਡਮਿਸ਼ਨ ਵੀ ਦੇਣੀ ਹੈ। ਤੇ ਉਹਦੇ 'ਚ ਕਾਲਜ ਦੇ ਵਿੱਚ ਕਲਰਕ ਰੱਖੋਗੇ, ਪ੍ਰੋਫੈਸਰ ਰੱਖੋਗੇ, ਹਰ ਕਿਸਮ ਦੇ ਮੁਲਾਜ਼ਮ ਹੋਣਗੇ। ਉਹਦੇ ਵਿੱਚ ਵੀ ਇਸ ਪਿੰਡ ਨੂੰ ਪ੍ਰਾਇੋਰਟੀ ਦੇਣੀ ਹੈ ਕਿ ਇਸ ਪਿੰਡ ਦਾ ਕੋਈ ਬੰਦਾ ਜੇ ਕਰਦਾ ਪੂਰਾ ਆਪਣਾ ਕੁਆਲੀਫਿਕੇਸ਼ਨ ਦਾ ਮੈਰਿਟ, ਤਾਂ ਉਹਨੂੰ ਪ੍ਰੈਫਰੈਂਸ ਦੇਣੀ ਹੈ। ਤੇ ਨਾਲ ਨਾਲ ਜੋ ਮੇਰੇ ਕੋਲ ਮੰਗ ਆਈ ਹੈ ਕਿ ਇਸ ਇਲਾਕੇ ਦੇ ਨਿਵਾਸੀਆਂ ਵੱਲੋਂ ਮੰਗ ਹੈ ਕਿ ਇਸ ਇਲਾਕੇ ਦੀ ਮਹਾਨ ਸ਼ਖਸੀਅਤ ਬ੍ਰਹਮ ਗਿਆਨੀ ਬਾਬਾ ਗਮਚੁੱਕ ਜੀ ਹੋਏ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਮਨੁੱਖਤਾ ਦਾ, ਮਾਨਵਤਾ ਦਾ, ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਹੈ। ਤੇ ਇਸ ਕਾਲਜ ਦਾ ਨਾਮ ਵੀ ਬਾਬਾ ਗਮਚੁਕ ਜੀ ਯਾਦਗਾਰੀ ਸਰਕਾਰੀ ਡਿਗਰੀ ਕਾਲਜ ਹੋਊਗਾ, ਤੇ ਤਾਂ ਕਿ ਤੁਹਾਡੀਆਂ ਭਾਵਨਾਵਾਂ ਨੂੰ ਵੀ ਅਸੀਂ ਆਦਰ ਸਤਿਕਾਰ ਦੇ ਸਕੀਏ ਤੇ ਉੱਥੇ ਪੜ੍ਹਾਈ ਵੀ ਹੋਵੇ। ਤੇ ਸਾਡੇ ਜਿਵੇਂ ਅਸੀਂ, ਮੇਰਾ ਇਲਾਕਾ ਜਿਹੜਾ ਉਹ ਸੁਨਾਮ ਦੇ ਇਲਾਕੇ 'ਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ, ਉਹ ਮਤਲਬ ਐਜੂਕੇਸ਼ਨ ਦੇ ਸੰਤ ਸੀ, ਐਜੂਕੇਸ਼ਨ ਦੇ, ਪੜ੍ਹਾਈ ਦੇ। ਗੁਰੂ ਕਾਸ਼ੀ ਕਾਲਜ ਦਾ ਨੀਂਹ ਪੱਥਰ ਉਹਨਾਂ ਨੇ ਰੱਖਿਆ ਸੀਗਾ ਜੀ। ਅੱਜ ਉਹਨਾਂ ਦੇ ਨਾਂ ਤੇ ਮਸਤੂਆਣਾ ਸਾਹਿਬ, ਸਾਡੇ ਚੀਮਾ ਮੰਡੀ, ਉਹਨਾਂ ਦੇ ਨਾਂ ਤੇ ਸਕੂਲ ਕਾਲਜ ਨੇ। ਸੋ ਇਹੋ ਜਿਹੇ ਲੋਕ ਜਿਨ੍ਹਾਂ ਨੇ ਆ ਕੇ ਲੋਕਾਂ ਨੂੰ ਸਿੱਖਿਆ, ਵਿੱਦਿਆ ਜਾਂ ਮਨੁੱਖਤਾ ਦਾ ਸੰਦੇਸ਼ ਦਿੱਤਾ, ਉਹਨਾਂ ਦੇ ਨਾਂ ਧਰਤੀ ਤੇ ਰਹਿਣੇ ਚਾਹੀਦੇ ਆ। ਉਹਨਾਂ ਦੇ ਨਾਂ ਤੇ ਕਾਲਜ, ਜਿਵੇਂ ਤੁਸੀਂ ਮੰਗ ਕੀਤੀ ਉਵੇਂ ਜਿਵੇਂ ਹੋ ਜਾਊਗਾ। ਸੋ ਮੈਂ ਇਹੀ ਬੇਨਤੀ ਤੁਹਾਨੂੰ ਕਰਨ ਆਇਆ ਕਿ ਬੱਚਿਆਂ ਨੂੰ ਪੜ੍ਹਾਓ। ਬੱਚੇ ਪੜ੍ਹ ਕੇ ਜਦੋਂ ਉਹ ਡਿਗਰੀਆਂ ਮੁਤਾਬਕ ਉਹਨਾਂ ਨੂੰ ਇੱਥੇ ਹੀ ਨੌਕਰੀਆਂ ਮਿਲ ਗਈਆਂ, ਬਾਹਰਲੇ ਮੁਲਕਾਂ ਵੱਲ ਦੇਖਣ ਦੀ ਲੋੜ ਨਹੀਂ ਪੈਣੀ, ਕਿਉਂਕਿ ਬਾਹਰਲੇ ਮੁਲਕਾਂ 'ਚ ਠੀਕ ਹੈ ਚਲੇ ਜਾਂਦੇ ਆ, ਪਰ ਉੱਥੇ ਮੌਸਮ ਆਪਣੇ ਅਨੁਕੂਲ ਨਹੀਂ, ਉੱਥੇ ਭਾਸ਼ਾ ਆਪਣੇ ਅਨੁਕੂਲ ਨਹੀਂ, ਉੱਥੇ ਮਾਹੌਲ ਆਪਣੇ ਅਨੁਕੂਲ ਨਹੀਂ। ਹੁਣ ਉੱਥੇ ਵੀ ਰੌਲੇ ਪਏ ਹੋਏ ਨੇ, ਉੱਥੇ ਵੀ ਹੁਣ ਕਹਿੰਦੇ ਨੇ ਉਹਨਾਂ ਵਾਲੇ ਜਿਹੜੇ ਲੋਕ ਨੇ ਵੀ ਚਲੋ ਜੀ ਤੁਸੀਂ ਵਾਪਸ ਜਾਓ, ਇਧਰੋਂ ਆਪਾਂ ਗਏ ਹੋਏ ਆ, ਉਧਰ ਹਜੇ ਪੱਕੇ ਨਹੀਂ ਹੋਏ, ਇੱਧਰ ਕੱਚੇ ਉਧਰ ਕੱਚੇ, ਹੁਣ ਫਿਰ ਕਦੋਂ ਪੱਕੇ ਹੋਵਾਂਗੇ? ਔਰ ਧਰਤੀ ਕਿਹੜੀ? ਗੁਰੂ ਨਾਨਕ ਦੇਵ ਜੀ ਧਰਤੀ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ, ਬਾਬਾ ਬੁੱਢਾ ਜੀ ਦੀ ਧਰਤੀ। ਧਰਤੀ ਉਹ ਜਿਹਦੇ ਪੈਰ ਪੈਰ ਤੇ ਸਾਨੂੰ ਆਸ਼ੀਰਵਾਦ ਮਿਲਿਆ ਹੋਇਆ ਹੈ, ਜਰਰੇ ਜਰਰੇ ਦੇ ਵਿੱਚ ਆਸ਼ੀਰਵਾਦ ਹੈ, ਤੇ ਉਹ ਧਰਤੀ ਛੱਡ ਕੇ ਕਿਉਂ ਜਾ ਰਹੇ ਹਾਂ? ਪਹਿਲਾਂ ਸਿਸਟਮ ਤੋਂ ਦੁਖੀ ਹੋ ਗਏ ਸੀਗੇ, ਸਿਸਟਮ ਤੋਂ ਦੁਖੀ ਹੋ ਕੇ ਛੱਡ ਕੇ ਜਾਣਾ ਪੈ ਰਿਹਾ ਸੀ, ਪਰ ਹੁਣ ਆਪਾਂ ਇੱਥੇ ਆਪ ਦੇ ਘਰੇ ਠੀਕ ਕਰ ਲਈਏ। ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੋ। ਇਹ ਪੰਜਾਬ ਦੀ ਧਰਤੀ, ਇਹ ਪੰਜਾਬ ਦਾ ਮਾਹੌਲ, ਇਹ ਆਪਾਂ ਨੂੰ ਹੀ ਠੀਕ ਕਰਨਾ ਪੈਣਾ ਹੈ। ਇਹ ਕੋਈ ਬਾਹਰੋਂ ਆ ਕੇ ਨਹੀਂ ਕਰੂਗਾ, ਆਪਾਂ ਹੀ ਠੀਕ ਕਰ ਲਈਏ, ਆਪਦੇ ਘਰ ਨੂੰ ਆਪ ਹੀ ਸਾਫ਼ ਕਰ ਲਈਏ, ਤਾਂ ਇਹਦੇ ਵਰਗੀ ਧਰਤੀ ਨਹੀਂ। ਇੱਥੇ ਹਰ ਕਿਸਮ ਦਾ ਮੌਸਮ ਹੈ, ਧਰਤੀ ਜਰਖੇਜ ਹੈ, ਤੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਦਾ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਹਰ ਰੋਜ਼ ਗੁਣਗਾਨ ਹੁੰਦਾ ਹੈ। ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਹੀ ਬਣਾ ਲਈਏ। ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ ਸਾਨੂੰ, ਤਾਂ ਸਾਡਾ ਪੰਜਾਬ ਹੀ ਆ ਜੇ ਬਸ ਸਾਡੇ ਕੋਲੇ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਪੰਜਾਬ ਨੂੰ ਰੰਗਲਾ ਬਣਾ ਲਈਏ, ਔਰ ਇਸ ਰੰਗਲੇ ਪੰਜਾਬ 'ਚ ਹਰ ਬੰਦੇ ਤੋਂ ਅਸੀਂ ਰੰਗ ਭਰਵਾਉਣਾ ਹੈ। ਤੁਸੀਂ ਜੋ ਯੋਗਦਾਨ ਪਾ ਸਕਦੇ ਹੋ ਵਿੱਚ ਪਾਓ, ਸਰਕਾਰ ਤੁਹਾਡੇ ਨਾਲ ਖੜੂਗੀ, ਸਰਕਾਰ ਤੁਹਾਡੇ ਨਾਲ ਖੜੂਗੀ। ਕਾਲਜ ਚਾਹੀਦੇ ਹੈ, ਸਕੂਲ ਚਾਹੀਦੇ ਹੈ, ਆਮ ਆਦਮੀ ਕਲੀਨਿਕ ਚਾਹੀਦੇ ਹੈ, ਇਲਾਜ ਚਾਹੀਦਾ ਹੈ, ਅਸੀਂ ਨੌਕਰੀਆਂ 63,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। 63,000 ਨੌਕਰੀਆਂ ਤੁਹਾਡੇ ਚੋਂ ਵੀ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ, ਤੁਹਾਡੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰ। 1 ਰੁਪਈਆ ਵੀ ਕਹਦੇ ਕੋਈ 1 ਰੁਪਈਆ ਕਿ 1 ਰੁਪਈਆ ਲੱਗ ਗਿਆ ਸਾਡਾ ਸਿਫਾਰਿਸ਼ ਤੇ, ਜਾਂ ਕੋਈ ਕਿਸੇ ਮੰਤਰੀ ਨੂੰ ਕਹਿਣਾ ਪੈ ਗਿਆ ਨਾ, ਜੇ ਨੰਬਰ ਆਉਣਗੇ ਤੁਹਾਡੇ ਘਰੇ ਚਿੱਠੀ ਆ ਜਾਊਗੀ। ਮੇਰੇ ਖੱਬੇ ਪਾਸੇ ਕਲਾਕਾਰਾਂ ਦੇ ਵਿੱਚ ਸਾਡਾ ਬੜਾ ਮਿੱਤਰ ਹੈ ਨਛੱਤਰ, ਹੈ ਨਾ, ਤੇ ਬੜੇ ਵੱਡੇ ਕਲਾਕਾਰਾਂ 'ਚ ਨਾਮ ਆਉਂਦਾ। ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ, ਬਹੁਤ ਸਾਰੇ ਦੁਨੀਆ ਭਰ ਦੇ ਟੂਰਾਂ ਤੇ ਗਏ ਹਾਂ। ਅਸੀਂ ਉਦੋਂ ਵੀ ਇਹੀ ਗੱਲ ਕਰਦੇ ਸੀ ਵੀ ਜੇ ਮੌਕਾ ਮਿਲਿਆ ਯਾਰ ਪੰਜਾਬ ਨੂੰ ਪੰਜਾਬ ਬਣਾਉਣਾ ਹੈ, ਕਿਉਂਕਿ ਜੋ ਕਲਾਕਾਰ ਭਰਾ ਨੇ ਇਹ ਖੁਸ਼ੀਆਂ ਦੁੱਗਣੀਆਂ ਕਰਨ ਆਉਂਦੇ ਆ ਤੁਹਾਡੀਆਂ। ਸਿਆਣੇ ਕਹਿੰਦੇ ਆ ਕਿ ਜਿਹੜੀਆਂ ਖੁਸ਼ੀਆਂ ਨੇ ਉਹ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ। ਕਲਾਕਾਰਾਂ ਨੂੰ ਆਪਾਂ ਖੁਸ਼ੀਆਂ ਵੇਲੇ ਬੁਲਾਉਂਦੇ ਆ ਕਿ ਜੀ ਸਾਡੀਆਂ ਖੁਸ਼ੀਆਂ ਨੂੰ ਦੁੱਗਣੀਆਂ ਕਰ ਜਾਓ। ਜੇ ਖੁਸ਼ੀ ਵਾਲਾ ਮਾਹੌਲ ਹੋਊਗਾ ਤਾਂ ਇਹ ਵੀ ਤਾਂ ਹੀ ਬਿਜੀ ਹੋਣਗੇ। ਜੇ ਹੁਣ ਮਾਹੌਲ ਹੀ ਖੁਸ਼ੀ ਵਾਲਾ ਨਹੀਂ ਹੋਊਗਾ ਫਿਰ ਇਹਨਾਂ ਨੂੰ ਕੌਣ ਬੁਲਾਊਗਾ? ਜਾਂ ਇਹ ਸਾਰੀ ਚੇਨ ਹੈ। ਜੇ ਕਿਸਾਨ ਦੀ ਖੇਤੀ ਨਹੀਂ ਹੋਊਗੀ ਵਧੀਆ, ਜੇ ਉਹਨੂੰ ਭਾਅ ਹੀ ਨਹੀਂ ਮਿਲੂਗਾ ਤਾਂ ਬਾਜ਼ਾਰ ਵੀ ਫਿਰ ਸੁੰਨਾ ਰਹੂਗਾ। ਫਿਰ ਬਾਜ਼ਾਰ 'ਚ ਕੌਣ ਜਾਊਗਾ ਜਦੋਂ ਜੇਬ 'ਚ ਪੈਸੇ ਹੈ ਨਹੀਂ? ਸੋ ਇਸ ਕਰਕੇ ਸਾਰੀ ਚੇਨ ਹੈ ਇਹ ਸਾਈਕਲ ਜਿਹੜਾ ਚੱਲਣਾ ਚਾਹੀਦਾ। ਹਰ ਇੱਕ ਬੰਦੇ ਨੂੰ ਤਰੱਕੀ ਕਰਨ ਦਾ ਹੱਕ ਹੈ। ਹਰੇਕ ਦੇ ਘਰੇ ਚੁੱਲ੍ਹਾ ਬਲੇ, ਹਰੇਕ ਦੇ ਘਰੇ ਰੱਬ ਰੋਟੀ ਦੇਵੇ, ਹਰੇਕ ਦੇ ਘਰੇ ਰਿਜ਼ਕ ਦੇਵੇ ਤੇ ਪੰਜਾਬ ਇਸੇ ਤਰ੍ਹਾਂ ਤਰੱਕੀ ਕਰਦਾ ਰਹੇ। ਇਹੀ ਸਾਡੀਆਂ ਦੁਆਵਾਂ ਨੇ, ਇਹੀ ਸਾਡੀ ਤਾਂ ਮਨ ਦੀਆਂ ਇੱਛਾਵਾਂ ਨੇ। ਤੇ ਬਾਕੀ ਮੈਂ ਕੋਈ ਵੋਟਾਂ ਵਾਸਤੇ ਕਹਿਣ ਨਹੀਂ ਆਇਆ, ਵੋਟਾਂ ਤਾਂ ਨੇੜੇ ਤੇੜੇ ਵੀ ਨਹੀਂ ਹੈਗੀਆਂ। ਮੈਂ ਤਾਂ ਇਹੀ ਕਹਿਣ ਆਇਆ ਕਿ ਹਜੇ ਤਾਂ ਚੌਥਾ ਸਾਲ ਆਪਾਂ ਨੂੰ 16 ਮਾਰਚ ਨੂੰ ਹੋਊਗਾ, ਆਪਣੀ ਸਰਕਾਰ ਨੂੰ 16 ਮਾਰਚ ਨੂੰ 4 ਸਾਲ ਹੋਣਗੇ। ਆ ਹੁਣ ਇਹ ਇਹਨਾਂ ਦਾ ਦੇਖ ਲਓ, ਇਹ ਉਹੀ ਲੜੀ ਜਾਂਦੇ ਆ ਪਹਿਲਾਂ ਹੀ, ਕੋਈ ਕਹਿੰਦਾ ਮੈਨੂੰ ਬਣਾਓ, ਕੋਈ ਕਹਿੰਦਾ ਮੇਰੀ ਵਾਰੀ ਆਊਗੀ। ਐ ਕਿਵੇਂ ਆਊਗੀ ਵਾਰੀ ਯਾਰ? ਕੋਈ ਪਾਣੀ ਦੀ ਵਾਰੀ ਹੈ ਇਹ ਵੀ 12:05 ਤੇ ਕਾਂਗਰਸ ਵੱਢ ਲੂਗੀ, 12:20 ਤੇ ਫਿਰ ਅਕਾਲੀ ਦਲ ਦੀ ਵਾਰੀ ਆ ਜੂ। ਇਹ ਕੋਈ ਵਾਰੀ ਕਾਹਦੀ ਵਾਰੀ ਆਊਗੀ ਇਹਨਾਂ ਦੀ? ਲੁੱਟਣ ਦੀ ਵਾਰੀ ਕਹਿੰਦੇ ਆ ਨਾ, ਉਹ ਨਹੀਂ ਆ ਸਕਦੀ ਹੁਣ, ਉਹ ਵਾਰੀ ਨਹੀਂ ਆ ਸਕਦੀ ਹੁਣ। ਇਹ ਆਪਦੀਆਂ ਵਾਰੀਆਂ ਉਡੀਕੀ ਜਾਣ, ਇਹਨਾਂ ਨੂੰ ਬਹੁਤਾ ਜ਼ਿਆਦਾ ਨਾ ਮਤਲਬ ਨਾ ਹੀ ਬੁਲਾਓ ਤਾਂ ਚੰਗਾ। ਆ ਕਾਂਗਰਸੀ ਅਕਾਲੀ ਜੇ ਕਿਤੇ ਆ ਵੀ ਗਏ ਨਾ, ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿਓ, ਕਿਉਂਕਿ ਜੇ ਇਹਨਾਂ ਨਾਲ ਹੱਥ ਮਿਲਾਓਗੇ ਨਾ, ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਵੀ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਹ ਕੋਈ ਇਹਨਾਂ ਦਾ ਪੱਕਾ ਨਹੀਂ ਪਤਾ। ਜੇ ਉਂਗਲਾਂ ਨਾ ਲੈ ਕੇ ਜਾਣ, ਇਹ ਛਾਂਪ ਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਹੱਥ ਘਰੇ ਜਾਣ ਦਾ ਇਹਨਾਂ ਦੇ ਰਿਵਾਜ ਹੈ ਨਹੀਂ ਇਹਨਾਂ ਦੇ, ਠੀਕ ਹੈ ਨਾ? ਸੋ ਬੜਾ ਕੁਛ ਇਹਨਾਂ ਨੇ ਸਾਡਾ ਲੁੱਟ ਲਿਆ, ਬੜਾ ਪੰਜਾਬ ਨੂੰ ਦੁੱਖ ਦੇਤੇ ਇਹਨਾਂ ਨੇ, ਹਰ ਪੱਖੋਂ ਹੀ ਦੁੱਖ ਦਿੱਤੇ, ਕੋਈ ਗਿਣਨ ਦੀ ਲੋੜ ਹੀ ਨਹੀਂ। ਆਪਾਂ ਛੱਡੋ ਪਰੇ, ਹੁਣ ਜ਼ਖਮ ਪੁਰਾਣੇ ਕੀ ਛੇੜੀਏ, ਹੁਣ ਤਾਂ ਆਪਾਂ ਮਲਮਾ ਲਾਈਏ, ਹੁਣ ਤਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ ਚੱਕ ਦਿਓ, ਇੱਥੇ ਫਿਰਦੇ ਹੋਣੇ ਆਲੇ ਦੁਆਲੇ, ਆਲੇ ਦੁਆਲੇ ਫਿਰਦੇ ਹੋਣੇ ਅਕਾਲੀ ਬੀਜੇਪੀ ਭਾਜਪਾ ਵਾਲੇ, ਕਾਂਗਰਸੀ ਕੂੰਗਰਸੀ ਵਿੱਚ ਹੀ ਫਿਰਦੇ ਹੋਣੇ ਇੱਥੇ ਹੀ। ਉਹ ਫਿਰ ਦੱਸਣਗੇ ਜਾ ਕੇ ਵੀ ਨਾਰੇ ਕਿਵੇਂ ਲੱਗਦੇ ਸੀ। ਇਹ ਨਾਰੇ ਤੋਂ ਪਤਾ ਲੱਗ ਜਾਂਦਾ ਵੀ ਬੱਦਲਬਾਈ ਕਿੱਧਰ ਨੂੰ ਜਾ ਰਹੀ ਹੈ। ਇਨਕਲਾਬ।